ਪੁਲਿਸ ਦੀ ਗ੍ਰਿਫਤ 'ਚ ਖੜਾ ਇਹ ਨੌਜਵਾਨ ਬੇਹੱਦ ਹੋਸ਼ਿਆਰ ਤੇ ਹੋਣਹਾਰ ਹੈ। ਇਸ ਨੇ ਮੈਥਮੈਟਿਕਸ ਯਾਨੀ ਕਿ ਗਣਿਤ 'ਚ ਐਮਐਸਸੀ ਦੀ ਪੜ੍ਹਾਈ ਕੀਤੀ ਹੋਈ ਹੈ ਅਤੇ ਹੁਣ ਇਹ UPSC ਦੀ ਤਿਆਰੀ ਕਰ ਰਿਹਾ ਸੀ। ਇਸ ਦਾ ਭਵਿੱਖ ਬੜਾ ਸ਼ਾਨਦਾਰ ਤੇ ਸੁਨਹਿਰਾ ਹੋ ਸਕਦਾ ਸੀ। ਇਹ ਕੋਈ ਵੱਡਾ ਅਫਸਰ ਜਾਂ ਕੋਈ ਅਧਿਕਾਰੀ ਬਣ ਸਕਦਾ ਸੀ, ਪਰ ਹੁਣ ਇਹ ਇੱਕ ਅਪਰਾਧੀ ਬਣ ਗਿਆ ਹੈ। ਇਸ ਦੇ ਸਾਰੇ ਸੁਪਨੇ ਚਕਨਾਚੂਰ ਹੋ ਗਏ ਨੇ ਤੇ ਹੁਣ ਇਹ ਪੁਲਿਸ ਦੀ ਗ੍ਰਿਫਤ 'ਚ ਹੈ ਤੇ ਇਹ ਸਭ ਕੁਝ ਹੋਇਆ ਹੈ ਇੱਕ ਗਲਤੀ ਦੇ ਕਾਰਨ। ਜੀ ਹਾਂ, ਪਟਿਆਲਾ ਦੇ ਥਾਣਾ ਘੱਗਾ ਦੀ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਪੁਲਿਸ ਮੁਤਾਬਕ ਇੱਕ ਨਸ਼ਾ ਤਸਕਰ ਹੈ। ਜੀ ਹਾਂ, ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਹ ਨੌਜਵਾਨ ਨਸ਼ਾ ਤਸਕਰ ਹੈ, ਨਸ਼ਾ ਵੇਚਦਾ ਹੈ, ਜਿਸ ਤੋਂ ਬਾਅਦ ਇਸ ਨੌਜਵਾਨ ਨੂੰ ਕਾਬੂ ਕੀਤਾ ਗਿਆ ਤੇ ਇਸ ਦੇ ਕੋਲੋਂ ਪੁਲਿਸ ਨੂੰ ਨਸ਼ਾ ਵੀ ਬਰਾਮਦ ਹੋਇਆ ਹੈ।
ਕੱਲ ਅਸੀਂ ਗਸ਼ਤ ਕਰ ਰਹੇ ਸੀ, ਸਾਨੂੰ ਮੁਖਬਰੀ ਹੋਈ ਸੀ ਨਾਮ ਦਾ ਇਹ ਵਿਅਕਤੀ ਚਿੱਟਾ ਲਿਆ ਕੇ ਵੇਚਣ ਦਾ ਆਦੀ ਹੈ। ਫਿਰ ਇਹਨੂੰ ਅਸੀਂ ਸਮੇਤ ਕਾਰ ਇਹਨੂੰ ਕਾਬੂ ਕੀਤਾ। ਜਦੋਂ ਇਹ ਤਲਾਸ਼ੀ ਕੀਤੀ, ਅੱਠ ਗ੍ਰਾਮ ਚਿੱਟਾ ਹੈਰੋਇਨ ਬਰਾਮਦ ਹੋਈ।
ਜੀ ਹਾਂ, ਪੁਲਿਸ ਮੁਤਾਬਕ ਇਸ ਮੁਲਜ਼ਮ ਦੇ ਕੋਲੋਂ ਅੱਠ ਗ੍ਰਾਮ ਚਿੱਟਾ ਮਿਲਿਆ ਹੈ ਅਤੇ ਹੁਣ ਇਸ ਦੇ ਖਿਲਾਫ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਜਦੋਂ ਸਾਡੇ ਪੱਤਰਕਾਰ ਨੇ ਇਸ ਨੌਜਵਾਨ ਨੂੰ ਕੁਝ ਸਵਾਲ ਕੀਤੇ ਤਾਂ ਇਹ ਕਹਿੰਦਾ ਨਜ਼ਰ ਆਇਆ ਕਿ ਮੈਂ ਚਿੱਟੇ ਦਾ ਨਸ਼ਾ ਜ਼ਰੂਰ ਕਰਦਾ, ਮੈਂ ਚਿੱਟਾ ਵੇਚਦਾ ਨਹੀਂ, ਮੈਂ ਤਾਂ ਅਫਸਰ ਬਣਨਾ ਚਾਹੁੰਦਾ ਸੀ, UPSC ਦੀ ਤਿਆਰੀ ਕਰ ਰਿਹਾ ਸੀ, ਪਹਿਲੀ ਕੋਸ਼ਿਸ਼ 'ਚ ਪੇਪਰ ਨਹੀਂ ਨਿਕਲਿਆ ਤਾਂ ਡਿਪਰੈਸ਼ਨ 'ਚ ਆ ਗਿਆ ਤੇ ਇਸੇ ਦੇ ਚਲਦਿਆਂ ਨਸ਼ਾ ਕਰਨ ਲੱਗਾ।
ਸਰ ਮੈਨੂੰ ਮੈਂ ਤਾਂ ਅੱਗੋਂ ਪੀਣ ਵਾਲਾ ਜੀ, ਲੈ ਕੇ ਇਹ ਦਵਾਉਂਦੇ ਨੇ ਜੀ ਜਿਹੜੇ ਡੀਲਰ ਨੇ।
ਅੱਛਾ।
ਮ- ਅ- ਆਪਣਾ ਰਸੀਦਾਂ ਪਿੰਡ ਪਤਾ ਨਹੀਂ ਕਿਹੜਾ ਜੀ, ਉੱਥੋਂ ਲਿਆਉਂਦੇ ਨੇ ਜੀ, ਉਹ ਪੀਣ ਲਈ ਦਿੰਦੇ ਨੇ ਜੀ।
ਹਰਿਆਣੇ ਤੋਂ ਲੈ ਕੇ ਆਉਂਦੇ ਹੈ?
ਮੈਂ ਨਹੀਂ ਲੈ ਕੇ ਆਉਂਦਾ ਸਰ, ਜ- ਜਿਹੜੇ ਲੈ ਕੇ ਆਉਂਦੇ ਨੇ ਜੀ, ਮੈਂ ਤਾਂ ਪੀਣਾ ਜੀ। ਮੈਂ ਪੜ੍ਹਦਾ ਸੀਗਾ ਜੀ, ਡਿਪਰੈਸ਼ਨ।
ਕਿੰਨੇ ਪੜ੍ਹੇ ਹੋ ਤੁਸੀਂ?
ਸਰ ਮੈਂ ਐਮਐਸਸੀ ਮੈਥ ਕੀਤੀ ਹੋਈ ਹੈ ਜੀ, UPSC ਦੀ ਤਿਆਰੀ ਕਰਦਾ ਸੀ।
M S C math, U P S C की तैयारी कर रहे थे।
ਹਾਂਜੀ, ਡਿਪਰੈਸ਼ਨ ਲਾ ਲਓ ਤੇ ਮੇਰੇ ਕੋਲ ਪੇਪਰ ਨਹੀਂ ਨਿਕਲਿਆ ਜੀ, ਉਹਦੇ ਕਰਕੇ ਬਸ ਉਹ ਦਿਮਾਗ ਡਿਪਰੈਸ਼ਨ ਦਾ।
U P S U P S C की ਤਿਆਰੀ ਕਿੰਨੀ ਵਾਰ ਕੀਤੀ?
ਸਰ ਇੱਕ ਵਾਰੀ ਪਹਿਲਾਂ ਅਟੈਂਪਟ ਦਿੱਤਾ ਸੀਗਾ ਜੀ।
ਕੋਈ ਅਫਸੋਸ ਹੈ ਤੁਹਾਨੂੰ ਪਰ ਪਰਚਾ ਦਰਜ?
ਸਰ ਅਫਸੋਸ ਤਾਂ ਜ਼ਿੰਦਗੀ ਖਤਮ ਹੋ ਗਈ ਜੀ, ਮੈਂ ਤਾਂ ਰਹਿਮ ਮੰਗਦਾ ਜੀ ਵੀ ਮੇਰੇ ਤੇ, ਮੈਂ ਅੱਗੇ ਪੜ੍ਹਨਾ ਹੈ ਜੀ।
ਹੁਣ ਇੱਥੇ ਜ਼ਿਹਨ 'ਚ ਦੋ ਸਵਾਲ ਆਉਂਦੇ ਨੇ। ਪਹਿਲਾ ਕਿ ਜੇਕਰ ਇਹ ਮੰਨੀਏ ਕਿ ਇਹ ਤਸਕਰ ਹੈ ਤਾਂ ਆਖਿਰ ਅੱਜ ਕਿਉਂ ਇੱਕ ਪੜ੍ਹਿਆ ਲਿਖਿਆ ਨੌਜਵਾਨ ਤਸਕਰ ਬਣ ਗਿਆ? ਕਿ ਇਸ ਨੂੰ ਕੋਈ ਹੋਰ ਰਾਹ, ਕੋਈ ਹੋਰ ਰੋਜ਼ਗਾਰ ਨਹੀਂ ਮਿਲਿਆ? ਦੂਜਾ ਕਿ ਜੇਕਰ ਇਹ ਮੰਨੀਏ ਕਿ ਇਹ ਤਸਕਰ ਨਹੀਂ, ਚਿੱਟੇ ਦਾ ਆਦੀ ਹੈ, ਤਾਂ ਕੀ ਇਹ ਸਵਾਲ ਜ਼ਿਹਨ 'ਚ ਨਹੀਂ ਆਉਂਦਾ ਕਿ ਹੁਣ ਤਾਂ ਇੰਨੇ ਪੜ੍ਹੇ ਲਿਖੇ ਨੌਜਵਾਨ ਵੀ ਚਿੱਟਾ ਪੀਣ ਲੱਗੇ ਨੇ, ਕਿਉਂਕਿ ਇਹ ਮਿਲ ਹੀ ਆਮ ਜਾਂਦਾ ਹੈ। ਦੋਵੇਂ ਸੂਰਤਾਂ 'ਚ ਇਹ ਸਮਾਜ ਅਤੇ ਸਿਸਟਮ, ਸਰਕਾਰ ਅਤੇ ਪ੍ਰਸ਼ਾਸਨ ਦਾ ਫੇਲੀਅਰ ਨਹੀਂ ਤਾਂ ਹੋਰ ਕੀ ਹੈ? ਸੋਚਣ ਦੀ ਲੋੜ ਹੈ। ਸਮਾਣਾ ਤੋਂ ਪੁਰਸ਼ੋਤਮ ਕੌਸ਼ਿਕ ਦੀ ਰਿਪੋਰਟ, PTC News.